ਹਾਂਜੀ, ਸਤਿ ਸ੍ਰੀ ਅਕਾਲ ਜੀ, ਬਹੁਤ ਹੀ ਪਿਆਰੀ ਤੇ ਬਿਊਟੀਫੁਲ ਡਿਵਾਈਨ ਸੋਲਸ। ਹੋਰ ਆਪ ਜੀ ਦੇ ਕੀ ਹਾਲ ਚਾਲ ਨੇ? ਉਮੀਦ ਹੈ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਅੱਜ ਆਪਾਂ ਟੌਪਿਕ ਲੈ ਕੇ ਆਏ ਹਾਂ ਕਿ ਟਵਿਨ ਫਲੇਮ ਜਰਨੀ ਦੇ ਵਿੱਚ ਡੀਐਮ ਕਨਫਿਊਜ਼ ਕਿਉਂ ਰਹਿੰਦੇ ਆ, ਕਿਉਂ ਉਹ ਆਪਣੀ ਡੀਐਫ ਨੂੰ ਚੂਜ਼ ਨਹੀਂ ਕਰਦੇ, ਜਿਹੜੀ ਕਿ ਉਹਨਾਂ ਦਾ ਹੀ ਅਦਰ ਹਾਫ ਹੁੰਦੀ ਆ, ਜਿਹੜੀ ਕਿ ਉਹਨਾਂ ਦਾ ਟਰੂ ਲਵ ਹੁੰਦੀ ਆ, ਉਸ ਨੂੰ ਉਹ ਚੂਜ਼ ਨਾ ਕਰਕੇ ਹੋਰ ਕਿਸੇ ਨੂੰ ਚੂਜ਼ ਕਰਦੇ ਨੇ ਜਾਂ ਥਰਡ ਪਾਰਟੀ ਦੇ ਵਿੱਚ ਜ਼ਿਆਦਾ ਬਿਜੀ ਰਹਿੰਦੇ ਨੇ। ਥਰਡ ਪਾਰਟੀ ਕੋਈ ਵੀ ਹੋ ਸਕਦੀ ਆ, ਉਹਨਾਂ ਦਾ ਕੰਮ ਵੀ ਹੋ ਸਕਦਾ ਆ, ਉਹਨਾਂ ਦੀ ਸਮਾਜ ਦੇ ਲਈ ਸੇਵਾ ਵੀ ਹੋ ਸਕਦੀ ਆ ਤੇ ਜੋਬ ਹੋ ਸਕਦੀ ਆ, ਮਨੀ ਹੋ ਸਕਦੀ ਆ, ਜਾਂ ਕੋਈ ਉਹਨਾਂ ਦੀ ਵਾਈਫ ਹੋ ਸਕਦੀ ਆ, ਫਰੈਂਡ ਸਰਕਲ ਹੋ ਸਕਦਾ, ਕੁਝ ਵੀ ਹੋ ਸਕਦਾ ਆ। ਸੋ ਅੱਜ ਆਪਾਂ ਇਸੇ ਟੌਪਿਕ ਨੂੰ ਲੈ ਕੇ ਚੱਲਾਂਗੇ ਕਿ ਡੀਐਫ ਵੀ ਕਈ ਵਾਰ ਕਿਹੜੇ ਬਲੋਕੇਜ ਨੇ ਜਿਹੜੇ ਉਹ ਕ੍ਰੀਏਟ ਕਰ ਲੈਂਦੀ ਆ, ਜਿਹਦੇ ਕਰਕੇ ਮਸਕੂਲਾਈਨ ਐਨਰਜੀ ਡਿਵਾਈਨ ਫੈਮਿਨਾਈਨ ਦੇ ਕੋਲ ਕਿਉਂ ਨਹੀਂ ਆ ਸਕਦੀ। ਸੋ ਪਲੀਜ਼ ਜਿਹੜੀ ਇਸ ਵੀਡੀਓ ਨੂੰ ਬਹੁਤ ਹੀ ਪੋਜ਼ੀਟਿਵ ਮਾਈਂਡ ਦੇ ਨਾਲ ਸੁਣਨਾ, ਬਹੁਤ ਹੀ ਬਰੋਡ ਮਾਈਂਡ ਚਾਹੀਦਾ ਆ ਇਹਨਾਂ ਚੀਜ਼ਾਂ ਨੂੰ ਅਸੈਪਟ ਕਰਨ ਦੇ ਲਈ, ਇਹਨਾਂ ਚੀਜ਼ਾਂ ਨੂੰ ਸਵੀਕਾਰ ਕਰਨ ਦੇ ਲਈ ਕਿ ਆਖਰ ਗਲਤੀ ਹੁੰਦੀ ਕਿੱਥੇ ਆ, ਗਲਤੀ ਕਿਹਦੇ ਕੋਲੋਂ ਹੁੰਦੀ ਆ। ਕਿਉਂਕਿ ਜਿਹੜਾ ਡੀਐਮ ਆ, ਜਿਸ ਨੂੰ ਡੀਐਮ ਕਹਿੰਦੇ ਆ, ਜੇਕਰ ਉਹ ਅਵੇਕਨ ਨਹੀਂ ਆ ਤਾਂ ਉਸ ਨੂੰ ਡੀਐਮ ਨਹੀਂ ਕਿਹਾ ਜਾ ਸਕਦਾ। ਪਰ ਫਿਰ ਵੀ ਆਪਾਂ ਵੀਡੀਓ ਨੂੰ ਸਮਝਣ ਦੇ ਲਈ ਡੀਐਮ ਮੰਨ ਕੇ ਚੱਲਦੇ ਹਾਂ ਕਿ ਉਹ ਇੱਕ ਅਜਿਹੀ ਪਾਵਰ ਆ ਜਿਹੜੀ ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਸਾਰੀਆਂ ਅਜਿਹੀਆਂ ਚੀਜ਼ਾਂ ਨੂੰ ਲਿਆ ਕੇ ਜੋੜਨ ਦੇ ਵਿੱਚ ਮਦਦ ਕਰਦੇ ਨੇ, ਤਾਂ ਕਿ ਅਸੀਂ 3D world ਦੇ ਵਿੱਚ ਚੰਗੀ ਤਰ੍ਹਾਂ ਆਪਣੇ ਰਹਿਣ ਦੇ ਕਾਮਯਾਬ ਹੋ ਸਕੀਏ। ਤੁਸੀਂ ਕਦੀ ਵੀ ਡਿਵਾਈਨ ਮਸਕੂਲਾਈਨ ਦੀਆਂ ਗੱਲਾਂ 'ਤੇ ਗੌਰ ਕਰਨਾ ਕਿ ਉਹ ਜਾਣੇ ਅਣਜਾਣੇ ਦੇ ਵਿੱਚ ਕਈ ਅਜਿਹੇ ਸ਼ਬਦ ਬੋਲ ਜਾਂਦੇ ਨੇ, ਕਈ ਅਜਿਹੀਆਂ ਗੱਲਾਂ ਕਰ ਜਾਂਦੇ ਨੇ ਜਿਹੜੀਆਂ ਤੁਹਾਨੂੰ ਅੰਦਰ ਤੱਕ ਹਿਲਾ ਕੇ ਰੱਖ ਦਿੰਦੀਆਂ ਨੇ ਤੇ ਤੁਹਾਨੂੰ ਇਹ ਲੱਗਦਾ ਆ ਕਿ ਮੈਨੂੰ ਇਹਨਾਂ ਚੀਜ਼ਾਂ 'ਤੇ ਕੰਮ ਕਰਨ ਦੀ ਅਜੇ ਜ਼ਰੂਰਤ ਹੈ। ਕਿਉਂਕਿ ਜਿਹੜੇ ਡੀਐਮ ਹੁੰਦੇ ਨੇ ਇਹ ਬਹੁਤ ਹੀ ਮਟੀਰੀਅਲਿਸਟਿਕ ਹੁੰਦੇ ਨੇ, ਪ੍ਰੈਕਟੀਕਲ ਹੁੰਦੇ ਨੇ ਤੇ ਇਹਨਾਂ ਨੇ ਸਪਿਰਚੁਅਲਿਟੀ ਦੇ ਨਾਲੋਂ, ਅਧਿਆਤਮਿਕਤਾ ਦੇ ਨਾਲੋਂ ਪਦਾਰਥਵਾਦੀ ਸਮਾਜ ਨੂੰ ਜ਼ਿਆਦਾ ਦੇਖਿਆ ਹੁੰਦਾ, ਉਹਦੇ ਵਿੱਚ ਜ਼ਿਆਦਾ ਵਿਚਰੇ ਹੁੰਦੇ ਆ। ਜਦੋਂ ਕਿ ਜਿਹੜੀ ਡਿਵਾਈਨ ਫੈਮੀਨਾਈਨ ਆ ਉਹ ਸਪਿਰਚੁਅਲਿਟੀ ਨੂੰ ਹੀ ਮੁੱਖ ਰੱਖਦੀ ਆ।
ਹੁਣ ਸਵਾਲ ਇਹ ਪੈਦਾ ਹੁੰਦਾ ਕਿ ਜਿਹੜੀਆਂ ਡੀਐਫ ਨੇ ਉਹ ਕਿੱਥੇ ਇੱਕ ਬਲੋਕੇਜ ਜਿਹੜਾ ਕ੍ਰੀਏਟ ਕਰਦੀਆਂ ਨੇ। ਜੇਕਰ ਚੰਗੀ ਤਰ੍ਹਾਂ ਆਪਣੇ ਅੰਦਰ ਝਾਤੀ ਮਾਰੀ ਜਾਵੇ ਤਾਂ ਉਹ ਅਸਲ 'ਚ ਚਾਹੁੰਦੀਆਂ ਕੀ ਹੁੰਦੀਆਂ ਨੇ? ਉਹ ਚਾਹੁੰਦੀਆਂ ਨੇ ਕਿ ਡੀਐਮ ਇੱਕ ਪੂਰਨ ਪੁਰਸ਼ ਹੋਵੇ, ਉਹਦਾ ਚੰਗਾ ਘਰ ਪਰਿਵਾਰ ਹੋਵੇ, ਉਹਦਾ ਜਿਹੜਾ ਸਟੇਟਸ ਆ ਉਹ ਵੀ ਵਧੀਆ ਹੋਵੇ, ਅਹੁਦਾ ਵਧੀਆ ਹੋਵੇ ਅਤੇ ਉਹ ਅਜਿਹਾ ਇੱਕ ਸਟਰੋਂਗ ਐਟਮੋਸਫੀਅਰ ਦੇ ਸਕੇ, ਉਹਨਾਂ ਨੂੰ ਇੱਕ ਵਧੀਆ ਵਾਤਾਵਰਨ ਦੇ ਸਕੇ ਤਾਂ ਕਿ ਉਹ ਆਪਣੇ ਫਿਊਚਰ ਦਾ ਜਿਹੜਾ ਸੁਪਨਾ ਆ ਉਹ ਪੂਰਾ ਕਰ ਸਕਣ। ਸੋ ਆਪਣੇ ਅੰਦਰ ਜ਼ਰੂਰ ਝਾਤੀ ਮਾਰ ਕੇ ਦੇਖਣਾ ਕਿ ਕਿਤੇ ਨਾ ਕਿਤੇ ਅਸੀਂ ਇਹ ਮੰਗ ਨੂੰ ਲੈ ਕੇ ਤਾਂ ਨਹੀਂ ਚੱਲ ਰਹੇ, ਕਿਤੇ ਨਾ ਕਿਤੇ ਅਸੀਂ ਜਿਹੜਾ ਆਪਣਾ ਫਿਊਚਰ ਆ ਉਹਨੂੰ ਸਿਕਿਉਰ ਲੈ ਕੇ ਤਾਂ ਨਹੀਂ ਚੱਲ ਰਹੇ ਕਿ ਕੋਈ ਹੋਵੇ ਜੋ ਸਾਡੇ ਨਾਲ ਕੰਧ ਬਣ ਕੇ ਖੜ੍ਹੇ ਅਤੇ ਕੋਈ ਹੋਵੇ ਜਿਹੜੀਆਂ ਸਾਡੀਆਂ ਸਾਰੀਆਂ ਭੌਤਿਕ ਲੋੜਾਂ ਨੂੰ ਪੂਰਾ ਕਰ ਸਕਦਾ ਹੋਵੇ। ਸੋ ਇਹ ਵੀ ਇੱਕ ਤਰ੍ਹਾਂ ਦਾ ਜਿਹੜਾ ਬਲੋਕੇਜ ਆ ਸਾਡੇ ਅੰਦਰ ਹੀ ਹੁੰਦਾ। ਅਸੀਂ ਇਸ ਬਲੋਕੇਜ ਨੂੰ ਖਤਮ ਕਰਨਾ ਹੁੰਦਾ ਅਤੇ ਆਪਣੇ ਆਪ ਨੂੰ ਇੱਥੋਂ ਤੱਕ ਲੈ ਕੇ ਜਾਣਾ ਹੁੰਦਾ ਕਿ ਸਾਨੂੰ ਕਦੇ ਵੀ ਕਿਸੇ ਦੇ ਹੱਥਾਂ ਵੱਲ ਦੇਖਣ ਦੀ ਜ਼ਰੂਰਤ ਨਾ ਪਵੇ। ਅਸੀਂ ਆਪਣੇ ਆਪ ਦਾ ਇੰਨਾ ਕੁ ਵਿਕਾਸ ਕਰ ਲਈਏ ਕਿ ਕੋਈ ਅਜਿਹਾ ਦਿਨ ਆਵੇ ਜਦੋਂ ਸਾਡੇ ਡੀਐਮ ਨੂੰ ਸਾਡੇ 'ਤੇ ਫਖਰ ਮਹਿਸੂਸ ਹੋਵੇ। ਕਿਸੇ ਵੀ ਫੀਲਡ ਦੇ ਵਿੱਚ ਹੋ ਸਕਦਾ, ਜੇਕਰ ਸਾਡੇ ਕੋਲ ਕਰਨ ਨੂੰ ਕੁਝ ਨਹੀਂ ਆ, ਅਸੀਂ ਹਜੇ ਫਾਈਨੈਂਸ਼ੀਅਲੀ ਸਟਰੋਂਗ ਨਹੀਂ ਆ, ਤਾਂ ਕੋਈ ਨਾ ਕੋਈ ਕੰਮ ਅਸੀਂ ਸ਼ੁਰੂ ਕਰ ਸਕਦੇ ਹਾਂ ਅੱਜ ਤੋਂ ਹੀ। ਕੋਈ ਸੇਵਾ ਸ਼ੁਰੂ ਕਰ ਸਕਦੇ ਹਾਂ। ਕੁਝ ਨਹੀਂ ਕਰ ਸਕਦੇ ਤਾਂ ਆਪਣੇ ਆਲੇ ਦੁਆਲੇ ਹੀ ਝਾਤੀ ਮਾਰ ਕੇ ਦੇਖ ਸਕਦੇ ਹਾਂ ਕਿ ਕੋਈ ਜ਼ਰੂਰਤਮੰਦ ਬੱਚਾ ਹੈ, ਕੋਈ ਜ਼ਰੂਰਤਮੰਦ ਬਜ਼ੁਰਗ ਹੈ, ਉਸ ਦੀ ਸੇਵਾ ਕਰ ਸਕਦੇ ਹਾਂ। ਕਿਸੇ ਬੱਚੇ ਨੂੰ ਫ੍ਰੀ ਪੜ੍ਹਾ ਸਕਦੇ ਹਾਂ, ਕਿਸੇ ਬੱਚੇ ਨੂੰ ਗੁਰਬਾਣੀ ਸਿਖਾ ਸਕਦੇ ਹਾਂ, ਕਈ ਬੱਚਿਆਂ ਨੂੰ ਇਕੱਠੇ ਕਰਕੇ ਗੁਰਬਾਣੀ ਸਿਖਾ ਸਕਦੇ ਹਾਂ। ਇਸ ਤੋਂ ਵੱਡਾ ਪੁੰਨ ਹੋਰ ਕੋਈ ਨਹੀਂ ਹੋ ਸਕਦਾ, ਸੇਵਾ ਕੋਈ ਨਹੀਂ ਹੋ ਸਕਦੀ। ਸੋ ਆਪਣੇ ਆਪ ਨੂੰ ਉਸ ਕਾਬਲ ਬਣਾ ਲੈਣਾ ਕਿ ਖੁਦ ਤੁਹਾਡਾ ਡੀਐਮ ਆ ਤੁਹਾਡੇ ਵੱਲ ਖਿੱਚਿਆ ਚਲਿਆ ਆਵੇ। ਆਪਣੇ ਆਪ ਨੂੰ ਇੱਕ ਲਾਈਟ ਦੇ ਰੂਪ ਦੇ ਵਿੱਚ ਇੱਥੋਂ ਤੱਕ ਲੈ ਜਾਣਾ ਕਿ ਤੁਹਾਡੀ ਜਿਹੜੀ ਲਾਈਟ ਆ, ਉਸ ਪ੍ਰਕਾਸ਼ ਆ, ਉਹ ਪ੍ਰਕਾਸ਼ ਤੁਹਾਡੇ ਡੀਐਮ ਨੂੰ ਤੁਹਾਡੇ ਵੱਲ ਖਿੱਚ ਕੇ ਲੈ ਆਵੇ। ਬਸ ਸਿਰਫ ਜ਼ਰੂਰਤ ਆ ਆਪਣੇ ਅੰਦਰ ਹੀ ਝਾਤੀ ਮਾਰਨ ਦੀ, ਆਪਣੇ ਅੰਦਰ ਹੀ ਦੇਖਣ ਦੀ ਕਿ ਕਮੀਆਂ ਕਿੱਥੇ ਨੇ। ਕੀ ਸਾਨੂੰ ਕ੍ਰੋਧ ਬਹੁਤ ਆ ਰਿਹਾ, ਕੀ ਸਾਡੇ ਅੰਦਰ ਕੋਈ ਈਰਖਾ, ਦੂਈ ਦਵੈਸ਼ ਬਚੀ ਆ? ਸੋ ਆਪਣੇ ਅੰਦਰ ਹੀ ਝਾਤੀ ਮਾਰਨੀ ਆ ਕਿ ਜਿਹੜੀਆਂ ਸਾਡੀਆਂ ਮੰਗਾਂ ਨੇ ਪੂਰਨ ਪੁਰਸ਼ ਵਾਲੀਆਂ, ਕਿ ਉਹ ਪੂਰਾ ਪਰਫੈਕਟ ਹੋਵੇ। ਪਰਫੈਕਟ ਹੁੰਦਾ ਤਾਂ ਕੋਈ ਵੀ ਨਹੀਂ, ਪਰ ਕੋਈ ਵੀ ਡੀਐਫ ਅਨਅਵੇਕਨਡ ਡੀਐਮ ਨੂੰ, ਅਨਅਵੇਕਨਡ ਮਸਕੂਲਾਈਨ ਨੂੰ ਅਸੈਪਟ ਨਹੀਂ ਕਰਦੀ। ਬਾਕੀ ਚੀਜ਼ਾਂ ਅਸੈਪਟ ਕਰ ਲੈਂਦੀ ਹੈ ਕਿ ਕੋਈ ਗੱਲ ਨਹੀਂ, ਸਮਾਜ ਦੇ ਵਿੱਚ ਸਟੇਟਸ ਕਿਸ ਤਰ੍ਹਾਂ ਦਾ ਕੋਈ ਗੱਲ ਨਹੀਂ, ਨੇਮ ਫੇਮ ਹੈ ਵੀ ਜਾਂ ਨਹੀਂ ਆ ਕੋਈ ਗੱਲ ਨਹੀਂ, ਪਰ ਜੇਕਰ ਉਹ ਅਨਅਵੇਕਨਡ ਆ ਤਾਂ ਜਾਂ ਉਸ ਦੇ ਅੰਦਰ ਬਹੁਤ ਬੁਰੀਆਂ ਆਦਤਾਂ ਨੇ ਹਜੇ, ਤਾਂ ਡੀਐਫ ਉਸ ਨੂੰ ਕਦੀ ਸਵੀਕਾਰ ਨਹੀਂ ਕਰੇਗੀ। ਸੋ ਕੰਮ ਕਰਨਾ ਡੀਐਫ ਨੂੰ ਸਿਰਫ ਆਪਣੇ ਆਪ 'ਤੇ ਕੰਮ ਕਰਨਾ ਪੈਂਦਾ ਆ। ਜਿਸ ਦਿਨ ਡੀਐਮ ਅਵੇਕਨ ਹੋ ਗਿਆ, ਦੁਨੀਆ ਦੀ ਕੋਈ ਤਾਕਤ ਨਹੀਂ ਆ ਡੀਐਮ ਨੂੰ ਤੁਹਾਡੇ ਤੱਕ ਪਹੁੰਚਣ ਤੋਂ ਰੋਕ ਸਕੇ। ਅਜਿਹਾ ਹੋ ਹੀ ਨਹੀਂ ਸਕਦਾ ਕਿ ਇੱਕ ਅਵੇਕਨਡ ਡੀਐਮ ਤੁਹਾਡੇ ਤੋਂ ਮਹੀਨੇ ਜਾਂ ਸਾਲ ਦੀ ਦੂਰੀ ਬਣਾ ਲਵੇ, ਕਦੇ ਵੀ ਨਹੀਂ ਹੋਵੇਗਾ ਅਜਿਹਾ। ਸੋ ਹਮੇਸ਼ਾ ਆਪਣੇ ਆਪ 'ਤੇ ਫੋਕਸ ਕਰਨਾ, ਆਪਣੇ ਆਪ ਨੂੰ ਇੱਥੋਂ ਕੁ ਤੱਕ ਲੈ ਜਾਣਾ ਕਿ ਤੁਹਾਡਾ ਡੀਐਮ ਅਵੇਕਨ ਹੋਵੇ। ਉਹ ਅਕਾਲ ਪੁਰਖ ਮਹਾਰਾਜ ਵਾਹਿਗੁਰੂ ਜੀ, ਉਹਨਾਂ ਨੇ ਉਸ ਨੂੰ ਅਵੇਕਨ ਕਰਨਾ ਆ, ਉਹਨਾਂ ਨੇ ਸੋਝੀ ਬਖਸ਼ਣੀ ਆ। ਅਤੇ ਜਿਸ ਦਿਨ ਉਹਨਾਂ ਨੂੰ ਸੋਝੀ ਮਿਲ ਗਈ ਤੇ ਸਭ ਤੋਂ ਪਹਿਲਾਂ ਅਵੇਕਨਡ ਡੀਐਮ ਆਪਣੀ ਡੀਐਫ ਦੇ ਨਾਲ ਕੰਟੈਕਟ ਕਰੇਗਾ ਅਤੇ ਉਹ ਸਾਰੀਆਂ ਗੱਲਾਂ ਕਹੇਗਾ, ਆਉਣ ਵਾਲੇ ਫਿਊਚਰ ਦੇ ਵਿੱਚ ਕਿਸ ਤਰ੍ਹਾਂ ਰਹਿਣਾ ਆ ਅਤੇ ਕਿਸ ਤਰ੍ਹਾਂ ਸੋਲ ਪਰਪਸ ਨੂੰ ਪੂਰਾ ਕਰਨਾ ਆ, ਸਾਰੀਆਂ ਗੱਲਾਂ ਆਪ ਜੀ ਦੇ ਨਾਲ ਡੀਐਮ ਸ਼ੇਅਰ ਕਰੇਗਾ, ਅਵੇਕਨਡ ਡੀਐਮ, ਨਾਟ ਅਨਅਵੇਕਨਡ। ਸੋ ਹੁਣ ਆਪਾਂ ਸਵਾਲ ਸੀ ਇੱਕ ਕਿ ਡੀਐਮ ਕਨਫਿਊਜ਼ ਕਿਉਂ ਰਹਿੰਦੇ ਨੇ? ਦੇਖੋ, ਡੀਐਮ ਕਨਫਿਊਜ਼ ਤਾਂ ਰਹਿੰਦੇ ਨੇ ਕਿਉਂਕਿ ਉਹਨਾਂ ਨੇ ਇਹ ਜਿਹੜਾ ਪਦਾਰਥਵਾਦੀ ਸਮਾਜ ਆ, ਇਹਦੇ ਵਿੱਚ ਉਹਨਾਂ ਨੇ ਆਪਣੀਆਂ ਜੜ੍ਹਾਂ ਇੰਨੀਆਂ ਕੁ ਪਸਾਰ ਲਈਆਂ ਹੁੰਦੀਆਂ ਨੇ, ਇੰਨੀਆਂ ਕੁ ਜੰਜੀਰਾਂ ਉਹਨਾਂ ਨੇ ਆਪਣੇ ਆਲੇ ਦੁਆਲੇ ਬੰਨ੍ਹ ਲਈਆਂ ਹੁੰਦੀਆਂ ਨੇ, ਉਹਨਾਂ ਜੰਜੀਰਾਂ ਦੇ ਵਿੱਚ ਹੀ ਉਹ ਫਸ ਕੇ ਰਹਿ ਜਾਂਦੇ ਨੇ ਅਤੇ ਉਹਨਾਂ ਨੂੰ ਉਹ ਜੰਜੀਰਾਂ ਨੂੰ ਤੋੜਨ ਦੇ ਲਈ ਬਹੁਤ ਸਮਾਂ ਲੱਗ ਜਾਂਦਾ। ਕਈ ਵਾਰ ਉਹ ਆਪਣੇ ਪਿਤਾ ਦੇ ਨਾਮ ਕਰਕੇ ਵੀ ਨਹੀਂ ਜਾਣੇ ਜਾਣੇ ਚਾਹੁੰਦੇ ਹੁੰਦੇ ਕਿ ਸਾਨੂੰ ਕੋਈ ਮੇਰੇ ਪਿਤਾ ਦੇ ਨਾਮ ਤੋਂ ਜਾਣੇ, ਉਹ ਆਪਣਾ ਨੇਮ ਖੁਦ ਬਣਾਉਣਾ ਪਸੰਦ ਕਰਦੇ ਹੁੰਦੇ ਆ। ਇੰਨਾ ਨੇਮ ਫੇਮ ਦੇ ਪਿੱਛੇ ਪੈ ਜਾਂਦੇ ਆ ਜਦੋਂ ਉਹ ਡੀਐਫ ਤੋਂ ਦੂਰ ਹੁੰਦੇ ਆ ਅਤੇ ਨੇਮ ਫੇਮ ਕਮਾ ਕੇ ਫਿਰ ਉਸ ਨੇਮ ਫੇਮ ਦੀ ਜਿਹੜੀ ਰੈਪੂਟੇਸ਼ਨ ਹੁੰਦੀ ਆ, ਉਹਦੇ 'ਚੋਂ ਨਿਕਲਣ ਦੇ ਲਈ ਉਹਨਾਂ ਨੂੰ ਕਾਫੀ ਟਾਈਮ ਲੱਗ ਜਾਂਦਾ, ਕਿਉਂਕਿ ਉਹ ਜਿਹੜਾ ਸਮਾਜਿਕ ਮਖੌਟਾ ਉਹਨਾਂ ਨੇ ਪਹਿਨਿਆ ਹੋਇਆ ਹੁੰਦਾ, ਉਹ ਉਤਾਰਨਾ ਨਹੀਂ ਚਾਹੁੰਦੇ।
ਇੱਕ ਬੰਨੇ ਤਾਂ ਉਹ ਜਿਹੜਾ ਸਮਾਜਿਕ ਮਖੌਟਾ ਉਹਨਾਂ ਨੇ ਪਹਿਨਿਆ ਹੁੰਦਾ, ਉਹ ਝੂਠਾ ਹੁੰਦਾ, ਤੇ ਦੂਸਰੇ ਪਾਸੇ ਅਨਕੰਡੀਸ਼ਨਲ ਲਵ ਹੁੰਦਾ, ਟਰਸਟ ਹੁੰਦਾ, ਪੀਸ ਹੁੰਦਾ, ਫੇਥ ਹੁੰਦਾ। ਉਹ ਫਿਰ ਦੋਨਾਂ ਚੀਜ਼ਾਂ ਦੇ ਵਿੱਚ ਕਨਫਿਊਜ਼ ਹੋ ਕੇ ਰਹਿ ਜਾਂਦੇ ਆ ਕਿ ਮੈਂ ਜਿਹੜਾ ਝੂਠਾ ਸੰਸਾਰ ਆ, ਜੇਕਰ ਇਹਨੂੰ ਛੱਡਦਾ ਆ ਤਾਂ ਮੇਰੇ ਪੱਲੇ ਕੁਝ ਨਹੀਂ ਬਚਦਾ, ਮੇਰੀ ਜਿਹੜੀ ਰੈਪੂਟੇਸ਼ਨ ਆ ਉਹ ਖਤਮ ਹੋ ਜਾਣੀ ਆ। ਸੋ ਆਪਣੇ ਸੱਚੇ ਪਿਆਰ ਨੂੰ, ਆਪਣੀ ਜ਼ਿੰਦਗੀ ਦੇ ਜਿਹੜੇ ਸੋਲ ਪਰਪਸ ਨੂੰ, ਉਹਨੂੰ ਤਰਜੀਹ ਨਹੀਂ ਦਿੰਦੇ, ਸਗੋਂ ਝੂਠੇ ਮਾਇਆ ਜਾਲ ਦੇ ਵਿੱਚ ਫਸੇ ਰਹਿੰਦੇ ਆ। ਇਸੇ ਕਰਕੇ ਉਹ ਕਨਫਿਊਜ਼ ਰਹਿੰਦੇ ਆ, ਉਹਨਾਂ ਨੂੰ ਸਮਝ ਨਹੀਂ ਲੱਗਦੀ ਡਿਸੀਜਨ ਕੀ ਲਵਾਂ। ਤੇ ਅਜਿਹੀ ਕਸ਼ਮਕਸ਼ ਦੇ ਵਿੱਚ ਕੀ ਹੁੰਦਾ ਆ, ਤੇ ਇੱਕ ਤਾਂ ਉਹ ਆਪਣੀ ਆਤਮਾ ਨੂੰ ਲਤਾੜ ਦਿੰਦੇ ਆ ਤੇ ਦੂਸਰਾ DF ਦੀ ਆਤਮਾ ਪੂਰੀ ਤਰ੍ਹਾਂ ਵਲੂੰਧਰੀ ਜਾਂਦੀ ਹੈ ਇਸ ਜਰਨੀ ਦੇ ਵਿੱਚ। DF ਜਿੰਨਾ ਮਰਜ਼ੀ ਰੋਵੇ ਕੁਰਲਾਵੇ, ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ, ਕੋਈ ਫਰਕ ਨਹੀਂ ਪੈਂਦਾ। ਫਰਾਈਡੇ ਇੱਕ ਸੋਲ ਸਿਸਟਰ ਦਾ ਫੋਨ ਆਇਆ ਸੀ। ਉਹ ਕਹਿੰਦੇ ਕਦੇ-ਕਦੇ ਇੰਨਾ ਜ਼ਿਆਦਾ ਪੇਨ ਮਹਿਸੂਸ ਹੁੰਦਾ, ਕਹਿੰਦੇ ਦੀਦੀ ਤੁਸੀਂ ਯਕੀਨ ਜਾਣਿਓ, ਕਹਿੰਦੇ ਜਿਸ ਦਿਨ ਇੰਨਾ ਜ਼ਿਆਦਾ ਪੇਨ ਹੁੰਦਾ ਤੇ ਇੰਨੀ ਜ਼ਿਆਦਾ DM ਦੇ ਲਈ ਤੜਫ ਹੁੰਦੀ ਆ ਅੰਦਰ, ਇਹ ਆਤਮਾ ਇੰਨੀ ਕੁਰਲਾਉਂਦੀ ਆ, ਕਹਿੰਦੇ ਇੰਝ ਲੱਗਦਾ ਜੇ ਗੁਰੂ ਸਾਹਿਬ ਸਾਹਮਣੇ ਆ ਕੇ ਖੜ੍ਹ ਜਾਣ ਤੇ ਗੁਰੂ ਸਾਹਿਬ ਕਹਿਣ ਕਿ ਤੈਨੂੰ ਗੁਰੂ ਜੀ ਚਾਹੀਦੇ ਨੇ ਜਾਂ DM ਚਾਹੀਦਾ, ਕਹਿੰਦੇ ਅੰਦਰੋਂ ਇਹੀ ਆਵਾਜ਼ ਨਿਕਲੂਗੀ ਕਿ ਗੁਰੂ ਜੀ ਹਾਲ ਦੀ ਘੜੀ ਤਾਂ DM ਹੀ ਚਾਹੀਦਾ। ਕਹਿੰਦੇ ਤੜਫ ਇੰਨੀ ਭਿਆਨਕ ਹੁੰਦੀ ਆ। ਉਹ ਵਿਚਾਰੀ ਬਹੁਤ ਅਪਸੈਟ ਸੀ। ਤੇ ਉਹ ਦੱਸੋ ਹੁਣ ਫਿਰ ਅਜਿਹੀ ਹਾਲਤ ਦੇ ਵਿੱਚ ਕੀ ਕੀਤਾ ਜਾਵੇ? ਇਹ ਦਿਨ ਸਾਰੀਆਂ ਡਿਵਾਈਨ ਫੈਮਿਨਾਈਨਸ 'ਤੇ ਆਉਂਦਾ ਆ, ਉਹਨਾਂ ਦੇ ਅੰਦਰ ਜਿਹੜਾ ਦਰਦ ਹੁੰਦਾ, ਜਿਹੜਾ ਪੇਨ ਹੁੰਦਾ, ਇਹ DM ਅਨਅਵੇਕਨਡ Masculine energy ਕਦੀ ਸਮਝ ਨਹੀਂ ਸਕਦੀ। ਸੋ ਇਹ ਜਿਹੜੀ ਜਰਨੀ ਆ, ਇਹ ਇੱਕ ਸਿਰਫ ਦੁਨਿਆਵੀ ਬਾਕੀ ਲੋਕਾਂ ਦੇ ਵਾਂਗੂ ਆਰਾਮ ਦੇ ਨਾਲ ਰਹਿਣ ਦੀ ਜਿਹੜੀ ਜਰਨੀ ਆ ਉਹ ਨਹੀਂ ਆ। ਇਹਦੇ 'ਤੇ ਆਪਣੇ ਆਪ 'ਤੇ ਬਹੁਤ ਜ਼ਿਆਦਾ ਕੰਮ ਕਰਨਾ ਪੈਂਦਾ ਆ। ਸੋ ਸਾਰੀਆਂ ਸੋਲ ਸਿਸਟਰਜ਼ ਨੂੰ ਜਿਹੜੀਆਂ ਇਸ ਜਰਨੀ ਦੇ ਵਿੱਚ ਨੇ, ਚਾਹੇ ਉਹ ਬਿਗਨਿੰਗ ਦੇ ਵਿੱਚ ਨੇ, ਚਾਹੇ ਉਹ ਵਿਚਕਾਰ ਪਹੁੰਚ ਚੁੱਕੇ ਨੇ ਇਸ ਜਰਨੀ ਦੇ, ਚਾਹੇ ਰੀਯੂਨੀਅਨ ਦੇ ਕਰੀਬ ਨੇ, ਬਹੁਤ ਜ਼ਿਆਦਾ ਉਹਨਾਂ ਨੂੰ ਹਾਰਡ ਵਰਕ ਕਰਨਾ ਪੈਂਦਾ ਆ। ਜਿਹੜੀਆਂ ਮਿਹਨਤ ਕਰਕੇ ਬਹੁਤ ਅੱਗੇ ਤੱਕ ਪਹੁੰਚ ਗਈਆਂ ਨੇ, ਉਹਨਾਂ ਦਾ ਰੀਯੂਨੀਅਨ ਕੋਈ ਰੋਕ ਹੀ ਨਹੀਂ ਸਕਦਾ। ਪਰ ਜਿਹੜੀਆਂ ਹਜੇ ਜਿਨ੍ਹਾਂ ਨੇ ਮਿਹਨਤ ਨਹੀਂ ਕੀਤੀ, ਉਹਨਾਂ ਨੂੰ ਬਹੁਤ ਮਿਹਨਤ ਕਰਨੀ ਪੈਣੀ ਆ, ਬਹੁਤ ਆਪਣੇ ਆਪ ਨੂੰ ਚਮਕਾਉਣਾ ਪੈਣਾ ਆ, ਤਾਂ ਕਿ ਜਿਹੜੇ ਉਹਨਾਂ ਦੇ DM ਨੇ ਉਹ ਆਪਣੇ ਨੇਮ ਫੇਮ ਨੂੰ ਛੱਡ ਕੇ ਇੱਕ ਪਾਸੇ ਰੱਖ ਕੇ ਸਿਰਫ ਆਪ ਜੀ ਨੂੰ ਹੀ ਚੂਜ਼ ਕਰਨ। ਸੋ ਇਹ ਦਿਲੋਂ ਅਰਦਾਸ ਆ ਸਾਰੀਆਂ ਡਿਵਾਈਨ ਫੈਮਿਨਾਈਨਸ ਦੇ ਲਈ ਜੋ ਇਸ ਮੰਜ਼ਿਲ ਦੇ ਬਹੁਤ ਕਰੀਬ ਨੇ। ਸੋ ਆਪ ਸਾਰੇ ਵੀ ਇੱਕ ਦੂਜੇ ਨੂੰ ਜ਼ਰੂਰ ਬਲੈਸਿੰਗ ਦਿੰਦੇ ਰਿਹਾ ਕਰੋ। ਬਲੈਸਿੰਗਸ ਦੇ ਵਿੱਚ ਬਹੁਤ ਤਾਕਤ ਹੁੰਦੀ ਆ। ਸੋ ਅੱਜ ਦੀ ਵੀਡੀਓ ਇੱਥੇ ਹੀ ਖਤਮ ਕਰਦੇ ਹਾਂ ਜੀ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਇੱਕ ਨਵਾਂ ਟੌਪਿਕ ਲੈ ਕੇ। ਉਦੋਂ ਤੱਕ ਲਈ ਆਪਣਾ ਖਿਆਲ ਰੱਖਣਾ। ਸੋ ਆਪ ਸਾਰਿਆਂ ਦਾ ਰੋਮ ਰੋਮ ਸ਼ੁਕਰਾਨਾ ਜਿਹੜੇ ਟਾਈਮ ਕੱਢ ਕੇ ਵੀਡੀਓ ਨੂੰ ਸੁਣਦੇ ਹੋ। Thank you. Akal Purakh Waheguru.